ਲੋ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲੋ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਧਾਰਮਿਕ ਤੇ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਅੱਜ ਗੋ ਅਸ਼ਟਮੀ ਹੈ ਤੇ ਕਹਿੰਦੇ ਵੀ ਬੀਬੀਆਂ ਦੀ ਸਿਫਾਰਿਸ਼ ਸੀ, ਕਹਿੰਦੇ ਜੀ ਧਾਰਮਿਕ ਕੋਈ ਸੁਣਾਓ ਲੰਬਾ ਗੀਤ। ਮੈਂ ਕਿਹਾ ਢੋਲਕੀ ਵਾਲੀ ਤਾਂ ਤੁਸੀਂ ਰੋਜ਼ ਹੀ ਸੁਣਦੇ ਹੋ, ਮੈਂ ਸਾਨੂੰ ਤਾਂ ਹਰ ਤਰ੍ਹਾਂ ਦਾ ਇਹਦੇ 'ਚ। ਪਹਿਲਾਂ ਬੀਬੀਆਂ ਕੋਲ ਕਿਹੜਾ ਢੋਲਕੀਆਂ ਛੈਣੀਆਂ ਹੁੰਦੀਆਂ ਸੀ, ਫਿਰ ਉਹ ਐਂ ਗੀਤ ਗਾਉਂਦੀਆਂ ਲੰਬੇ, ਹੈ ਨਾ। ਅਤੇ ਸਾਰੇ ਤਰ੍ਹਾਂ ਦੇ ਤੁਹਾਨੂੰ ਸਾਰੇ ਸੁਣਾਵਾਂਗੇ ਗੀਤ, ਅੱਜ ਫਿਰ ਸੁਣਾਉਂਦੇ ਹਾਂ। ਅਤੇ ਜਦੋਂ ਕ੍ਰਿਸ਼ਨ ਜੀ ਰੁਕਮਣ ਨੂੰ ਵਿਆਹ ਕੇ ਲੈ ਕੇ ਆਏ ਸੀ ਅਤੇ ਉਹ ਰਸਤੇ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਸੀ ਨਾ, ਅਤੇ ਫਿਰ ਰਾਧਾ ਉਹਨਾਂ ਨੂੰ ਪੁੱਛਦੀ ਹੈ, ਕੀ ਕਹਿੰਦੀ ਹੈ, ਅਤੇ ਸੁਣੋ ਇਸ ਭਜਨ ਕਹਿ ਲਓ, ਲੋਕ ਗੀਤ ਕਹਿ ਲਓ, ਹੈ ਨਾ। ਅਤੇ ਲੋਕ ਗੀਤ ਨਵਾਂ ਹੀ ਭਜਨ ਹੈ। ਅਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਇਹ ਇੱਕ ਮੁਸਲਮਾਨ ਵੀਰ ਦੱਸ ਰਿਹਾ, ਉਹਨੇ ਦੱਸਿਆ ਬਈ ਸ਼ੂਗਰ ਨੂੰ ਜੜ੍ਹ ਤੋਂ ਖਤਮ ਕਰੋ। ਜਿਨ੍ਹਾਂ ਦੇ ਕਹਿੰਦੇ ਵੀ ਤਾਂ ਅੰਗ ਵੱਢਣਾ ਪਊਗਾ ਨਾ, ਇੰਨੀ ਸ਼ੂਗਰ ਹੋ ਗਈ, ਉਹ ਵੀ ਠੀਕ ਹੋ ਜਾਣਗੇ। ਬਹੁਤ ਮਾਮੂਲੀ ਜਿਹੀਆਂ ਗੱਲਾਂ ਨੇ। ਅਤੇ ਕਾਪੀ ਪੈਨਸਲ ਜ਼ਰੂਰ ਲੈ ਕੇ ਬੈਠ ਜਿਓ, ਇਹਨੂੰ ਨੋਟ ਜ਼ਰੂਰ ਕਰ ਲਿਓ। ਅਤੇ ਬਾਕੀ ਵਰਤ ਕੇ ਦੇਖਣਾ ਤਾਂ ਕਿ ਤੁਹਾਡੀ ਮਰਜ਼ੀ ਹੋਊਗੀ, ਜੇ ਤੁਹਾਨੂੰ ਠੀਕ ਲੱਗੂਗਾ, ਜਿਹਨੂੰ ਲੋੜ ਹੋਊ ਜ਼ਰੂਰ ਉਹਨੂੰ ਵਰਤ ਲਿਓ, ਹੈ ਨਾ। ਅਤੇ ਲਓ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਫਿਰ ਕਿਵੇਂ ਰਾਧਾ ਕੀ ਕਹਿੰਦੀ ਹੈ, ਹੈ ਨਾ। ਰਾਮਾ ਰਾਮਾ ਆਖਦੀ ਤੁਸੀਂ ਆਜੋ ਜੀ ਸ਼ਾਮਾ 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 ਆਖਦੀ ਤੁਸੀਂ ਆਜੋ ਜੀ ਸ਼ਾਮਾ। ਮਾਹੇ ਦੀ ਦਾਤਣ ਲਿਆ ਤਰੀ ਆ ਕੇ ਕਰੀ ਲੋ ਜੀ ਸ਼ਾਮਾ, ਮਾਹੇ ਦੀ ਦਾਤਣ ਲਿਆ ਤਰੀ ਆ ਕੇ ਕਰੀ ਲੋ ਜੀ ਸ਼ਾਮਾ। ਚੰਨਣ ਚੌਂਕੀ ਡਾ ਤਰੀ ਆ ਕੇ ਨਾਲੋ ਜੀ ਸ਼ਾਮਾ, ਚੰਨਣ ਚੌਂਕੀ ਡਾ ਤਰੀ ਆ ਕੇ ਨਾਲੋ ਜੀ ਸ਼ਾਮਾ।
ਪੀਲਾ ਪੀਤੰਬਰ ਲਿਆ ਦੇ ਮਾਂ ਤੁਸੀਂ ਪਹਿਨੋ ਜੀ ਸ਼ਾਮਾ, ਪੀਲਾ ਪੀਤੰਬਰ ਲਿਆ ਦੇ ਮਾਂ ਤੁਸੀਂ ਪਹਿਨੋ ਜੀ ਸ਼ਾਮਾ। ਰਾਧਾ ਕ੍ਰਿਸ਼ਨ ਜੀ ਨੂੰ ਪੁੱਛਦੀ, ਰੰਗ ਕਿਥੋਂ ਪਵਾਇਆ ਜੀ ਸ਼ਾਮਾ, ਰੰਗ ਕਿਥੋਂ ਪਵਾਇਆ। ਫੱਗਣ ਮਹੀਨੇ ਹੋਲੀਆਂ ਰੰਗ ਗਵਾਲਿਆਂ ਨੇ ਪਾਇਆ ਨੀ ਰਾਧਾ, ਰੰਗ ਗਵਾਲਿਆਂ ਨੇ ਪਾਇਆ। ਰਾਧਾ ਕ੍ਰਿਸ਼ਨ ਜੀ ਨੂੰ ਪੁੱਛਦੀ, ਮਹਿੰਦੀ ਕਿਥੋਂ ਲਵਾਈ ਜੀ ਸ਼ਾਮਾ, ਜੀ ਸ਼ਾਮਾ ਮਹਿੰਦੀ ਕਿਥੋਂ ਲਵਾਈ। ਸਾਉਣ ਮਹੀਨੇ ਤੀਆਂ ਨੇ ਮਹਿੰਦੀ ਸਖੀਆਂ ਨੇ ਲਾਈ ਨੀ ਰਾਧਾ, ਮਹਿੰਦੀ ਸਖੀਆਂ ਨੇ ਲਾਈ। ਰਾਧਾ ਕ੍ਰਿਸ਼ਨ ਜੀ ਨੂੰ ਪੁੱਛਦੀ, ਗਾਨਾ ਕਿਥੋਂ ਬਣਾਇਆ ਜੀ ਸ਼ਾਮਾ, ਗਾਨਾ ਕਿਥੋਂ ਬਣਾਇਆ। ਰਾਹ ਵਿੱਚ ਰਾਜੇ ਦੀ ਬੇਟੀ ਦਾ ਵਿਆਹ ਸੀ ਨੀ ਰਾਧਾ, ਗਾਨਾ ਪੰਡਤਾਂ ਨੇ ਬੰਨਿਆ ਨੀ ਦਾ ਗਾਨਾ ਪੰਡਤਾਂ ਨੇ ਬੰਨਿਆ। ਮੈਨੂੰ ਤਾਂ ਤੁਸੀਂ ਐਵੇਂ ਟਾਲੇ ਦੇ ਤੁਸੀਂ ਵਿਆਹ ਕਰਵਾਇਆ ਜੀ ਸ਼ਾਮਾ ਰੁਕਮਣ ਵਿਆਹ ਕਰ ਲਿਆ। ਰਾਧਾ ਕ੍ਰਿਸ਼ਨ ਜੀ ਨੂੰ ਪੁੱਛਦੀ ਤੁਸੀਂ ਆਜੋ ਜੀ ਰਾਮਾ ਜੀ ਸ਼ਾਮਾ ਤੁਸੀਂ ਆਜੋ ਜੀ ਸ਼ਾਮਾ। ਲਓ ਜੀ, ਲੰਬੀ ਹੇਕ ਵਾਲਾ ਗੀਤ ਨੁਮਾ ਭਜਨ ਸਾਡਾ ਪੂਰਾ ਹੋਇਆ। ਤੁਸੀਂ ਸਮਝ ਗਏ ਹੋਵੋਗੇ, ਰੁਕਮਣ ਨੂੰ ਰਸਤੇ 'ਚ ਵਿਆਹ ਕੇ ਲਿਆਏ ਸੀ ਕ੍ਰਿਸ਼ਨ ਜੀ, ਹੈ ਨਾ। ਉਹਨਾਂ 'ਤੇ ਲੀਲਾ ਸੀ, ਹੈ ਨਾ, ਗੰਧਰਵ ਵਿਆਹ ਕਹਿੰਦੇ ਕਹਿੰਦੇ ਕ੍ਰਿਸ਼ਨ ਨੇ ਗੰਧਰਵ ਵਿਆਹ ਕਰਾਇਆ, ਹੈ ਨਾ। ਹਾਂ, ਅਤੇ ਲਓ ਲੰਬੀ ਹੈ ਕਹਾਣੀ, ਮੈਂ ਜਿਹਨੇ ਸੁਣੀ ਹੋਣੀ ਉਹਨੂੰ ਤਾਂ ਪਤਾ ਹੀ ਹੈ, ਹੈ ਨਾ। ਅਤੇ ਬਾਕੀ ਕਦੇ ਤੁਹਾਨੂੰ ਇਹ ਕਹਾਣੀਆਂ ਵੀ ਸੁਣਾਊਂ ਮੈਂ। ਅਤੇ ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ, ਹੈ ਨਾ। ਇਹ ਸ਼ੂਗਰ ਨੂੰ ਜੜ੍ਹ ਤੋਂ ਖਤਮ ਕਰੋ। ਇਹ ਇੱਕ ਮੁਸਲਮਾਨ ਵੀਰ ਹੈ, ਉਹਦਾ ਨਾਮ ਮੈਂ ਲਿਖਣਾ ਭੁੱਲ ਗਈ, ਮੈਨੂੰ ਪਤਾ ਨਹੀਂ ਲੱਗਿਆ। ਅਤੇ ਉਹ ਮੈਂ ਉਹਨਾਂ ਤੋਂ ਸੁਣਿਆ ਅਤੇ ਫਿਰ ਮੈਂ ਆਖਿਆ ਤਾਂ ਮੈਂ ਜ਼ਰੂਰ ਪਾਵਾਂ। ਉਹਨੇ ਹਰ ਹਾਲਤ ਸੌ ਪਰਸੈਂਟ ਦੋ ਸੌ ਪਰਸੈਂਟ ਵੀ ਕਿਹਾ ਵੀ ਇਹ ਜੜ੍ਹ ਤੋਂ ਸ਼ੂਗਰ ਨੂੰ ਖਤਮ ਕਰ ਦੂਗੀ। ਅਤੇ ਪਤਾ ਤੁਸੀਂ ਕੀ ਕਰਨਾ, ਲਿਖ ਲਓ, ਕਾਪੀ ਪੈਨਸਲ ਲੈ ਲਈ ਨਾ। ਅਤੇ ਗਲੋ ਤਾਂ ਸਾਰਿਆਂ ਨੇ ਦੇਖੀ ਹੋਣੀ ਹੈ ਨਾ, ਉਹ ਰਸ ਰੱਸੇ ਜਿਹੇ ਹੁੰਦੇ ਨੇ, ਦਰੱਖਤ 'ਤੇ ਲਟਕਦੀ ਹੁੰਦੀ ਹੈ। ਅਤੇ ਉਹ ਗਰੋ ਜਿਹੜੀ ਹੈਗੀ ਨਾ ਗਲੋ, ਉਹ ਤੁਸੀਂ ਲਓ, ਤਾਜ਼ਾ ਮਿਲ ਜੇ ਤਾਂ ਵੀ ਠੀਕ ਹੈ, ਨਹੀਂ ਤਾਂ ਸੁੱਕੀ ਮਿਲ ਜੂ, ਸੁੱਕੀ ਤਾਂ ਪੰਸਾਰੀ ਤੋਂ ਮਿਲ ਜੂ, ਹੈ ਨਾ। ਬਾਕੀ ਆਮ ਨਹੀਂ ਦਰੱਖਤਾਂ 'ਤੇ ਲੱਗੀ ਹੁੰਦੀ ਹੈ, ਸਾਡੇ ਇੱਥੇ ਤਾਂ ਬਥੇਰੀ ਹੈ, ਹੈ ਨਾ। ਅਤੇ ਇਹ ਤੁਸੀਂ ਸੁੱਕੀ ਲੈ ਲਓ ਜਾਂ ਫਿਰ ਤਾਜ਼ੀ ਲੈ ਲਓ। ਇਹਦੇ ਟੁਕੜੇ ਕਰਕੇ ਇਹਨੂੰ ਪਾਣੀ ਵਿੱਚ ਪਾ ਦਿਓ। ਇੰਨੀ ਸਾਰੀ ਲੈ ਲਓ, ਇੰਨੀ ਸਾਰੀ ਹੱਥ ਜਿੰਨੀ, ਇਹਦੇ ਛੋਟੇ ਛੋਟੇ ਟੁਕੜੇ ਕਰਕੇ ਨਾ ਅਤੇ ਇਹਨੂੰ ਪਾਣੀ ਦੇ ਵਿੱਚ ਪਾ ਦਿਓ, ਗਰਮ ਪਾਣੀ ਵਿੱਚ ਪਾਤੀ। ਅਤੇ ਫਿਰ ਤੁਸੀਂ ਇਹਨੂੰ ਪਾਣੀ 'ਚ ਭਿਉਂ ਕੇ ਫਿਰ ਚਾਲੀ ਬਦਾਮ, ਕਿੰਨੇ ਬਦਾਮ ਲੈਣੇ ਭਲਾ? ਚਾਲੀ ਬਦਾਮ, ਇੱਕ ਚਮਚਾ ਦੇਸੀ ਜਮੈਣ ਅਤੇ ਤਿੰਨ ਛੋਟੀਆਂ ਇਲਾਇਚੀਆਂ, ਹਲਕਾ ਜਿਹਾ ਇਹਨਾਂ ਨੂੰ ਕੁੱਟ ਲਓ, ਹੈ ਨਾ, ਦਰੜ ਕਰ ਲਓ ਅਤੇ ਰਾਤ ਨੂੰ ਇਹ ਸਭ ਤਿੰਨ ਚਾਰ ਚੀਜ਼ਾਂ ਨੇ ਗਰਮ ਪਾਣੀ ਵਿੱਚ ਪਾ ਕੇ ਤੁਸੀਂ ਇਹਨੂੰ ਫਿਰ ਗ੍ਰੈਂਡ ਕਰ ਲਓ, ਰਗੜ ਲਿਆ। ਫਿਰ ਛਾਣ ਕੇ ਇਹਨੂੰ ਸਵੇਰੇ ਉੱਠ ਕੇ ਇਹਨੂੰ ਉਹ ਗਰਮ ਪਾਣੀ 'ਤੇ ਪਾ ਕੇ ਰੱਖਿਆ ਨਾ ਆਪਾਂ, ਸਵੇਰੇ ਗ੍ਰੈਂਡ ਕਰਕੇ ਇਹਨੂੰ ਚਾਹੇ ਛਾਣ ਕੇ ਪੀ ਲਓ, ਚਾਹੇ ਸੁਦੇ ਹੋ ਜਾਓ ਵੀ ਇਹਦੇ ਪੱਤੇ ਸੱਤੇ ਜੇ ਵਿੱਚ ਹੀ ਪੀ ਜਾਓ, ਹੈ ਨਾ। ਜੇ ਨਹੀਂ ਕੋਈ ਪੀ ਸਕਦਾ ਤਾਂ ਉਹਨੂੰ ਛਾਣ ਕੇ ਪੀ ਲਓ। ਅਤੇ ਉਹ ਕਹਿੰਦੇ ਵੀ ਇਹ ਬਿਨਾਂ ਛਾਣੇ ਪੀ ਸਕਦੇ ਹੋ, ਸ਼ੂਗਰ ਨੂੰ ਤਾਂ ਜੜ੍ਹ ਤੋਂ ਖਤਮ ਕਰੂ, ਹਰ ਹਾਲਤ ਦੇਊਗਾ। ਜਿਹਦੇ ਕਹਿੰਦੇ ਕਹਿ ਦੇਣ ਵੀ ਇਸ ਦੇ ਤਾਂ ਹੱਥ 'ਤੇ ਵੀ ਇਹ ਕੱਟਣਾ ਹੀ ਪਊਗਾ ਹੁਣ, ਉਹ ਕੱਟ ਉਹ ਨਹੀਂ ਕੱਟਣ ਦੇਊਗਾ। ਇਸ ਨੂੰ ਜੇ ਸ਼ੂਗਰ ਵਾਲੇ ਨੂੰ ਦਿਓਗੇ ਨਾ, ਉਹ ਵੀ ਠੀਕ ਹੋ ਜਾਊ। ਇੰਨਾ ਕਾਰਗਰ ਕਹਿੰਦੇ ਦੋ ਸੌ ਪਰਸੈਂਟ ਇਹ ਸਹੀ ਹੈ, ਜ਼ਰੂਰ ਕਰਕੇ ਦੇਖ ਲਿਓ। ਗਲੋ ਹੈ, ਬਦਾਮ ਨੇ ਅਤੇ ਆਪਣਾ ਇਲਾਇਚੀ ਹੈ, ਹੈ ਨਾ, ਜਮੈਣ ਹੈ, ਬਸ ਚਾਰ ਚੀਜ਼ਾਂ ਹੀ ਨੇ। ਰਾਤ ਨੂੰ ਗਰਮ ਪਾਣੀ 'ਚ ਉਹਨੂੰ ਦਰੜ ਕਰਕੇ ਕੁੱਟ ਕੇ ਪਾ ਦਿਓ, ਸਵੇਰੇ ਛਾਣ ਕੇ ਉਹਨੂੰ ਪੀ ਲਓ। ਅਤੇ ਲਓ, ਸਮਝ ਆ ਗਈ, ਸਾਰਿਆਂ ਨੇ ਲਿਖ ਲਿਆ ਹੋਣਾ। ਅਤੇ ਹੁਣ ਆਪਾਂ ਹੁਣ ਮੈਨੂੰ ਦਿਓ ਛੁੱਟੀਆਂ। ਗੀਤ ਵੀ ਤੁਹਾਨੂੰ ਪਸੰਦ ਆਇਆ ਹੋਣਾ ਅਤੇ ਨੁਕਤਾ ਤੁਸੀਂ ਲਿਖ ਹੀ ਲਿਆ। ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।